ਕੰਡਾ।
ਅੰਡਾ ਕਾ ਸੋਚ ਲੈਣਾ।
ਇਹਨੇ ਘੱਟ ਪਾ ਦੇਣੀ ਸੌਂਫ।
ਕਿਉਂ?
ਅੱਧੇ ਪਾ ਦੇਣੀ।
ਇਹਨਾਂ ਪਾ ਲਓ ਪਰਾਤ ਨੂੰ, ਫਿਰ ਕਿਸੇ ਹੋਰ ਭਾਂਡੇ ਮੈਂ ਪਾ ਲਿਓ।
ਲੈ ਕੰਡਾ ਲੈ।
ਹਾਏ ਹਾਏ, ਇੱਕ ਤਾਂ ਹੱਥ ਤੰਗ ਕਰਿਆ ਇੱਧਰ।
ਕੰਡਾ ਲੈ।
ਕੰਡਾ ਲੈ ਕੇ ਕੀ ਕਰਨਾ?
ਨਹੀਂ, ਅੱਧੇ ਪਾ ਦੇ।
ਫੋਕਾ ਫੋਕਾ ਤਾਂ ਐਂ ਹੀ ਪਾ ਦੋ ਬਸ ਅੱਧੇ।
ਵਜਨ ਕਰਕੇ ਦੇਖਣਾ ਉਹਦਾ।
ਐਂ ਹੋ ਜਾਣਾ।
ਲੈ ਲੈ ਦੇ।
ਦੇਖੀ ਤਾਂ ਤੂੰ ਤੰਗ।
ਫਿਰ ਕਿਆ ਹੋ ਗਿਆ? ਕਿੰਨੇ ਕਰਿਆ?
ਰੋਟੀ ਨਹੀਂ ਖਾਣੀ, ਆਲੂ ਮਟਰ ਦੀ ਸਬਜ਼ੀ ਬਣਾਈ ਵੀ ਹੈ।
ਮੈਂ ਨਹੀਂ ਖਾਂਦਾ ਆਲੂ ਮਟਰ।
ਕਿਉਂ? ਇੰਨੇ ਮਹਿੰਗੇ ਮਟਰ ਹੈ, ਥਾਰੇ ਕੁਛ ਨੱਕ ਹੇਠ ਹੀ ਨਹੀਂ ਆਉਂਦਾ ਹੈਗਾ। ਆ ਨਹੀਂ ਖਾਣਾ, ਉਹ ਨਹੀਂ ਖਾਣਾ ਹੈਗਾ। ਆਏ ਹਾਏ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਟਾਈਮ ਹੋ ਗਿਆ ਤੇ ਕੰਮ ਕਾਰ ਆਪਣੇ ਸਾਰੇ ਨਿਬੜ ਗਏ ਸੀਗੇ, ਬਸ ਕੱਪੜੇ ਧੋਣੇ ਰਹਿੰਦੇ। ਮੈਂ ਹੁਣੇ ਬਸ ਮਸ਼ੀਨ 'ਚ ਪਾਣੀ ਪਾਉਣ ਲੱਗੀ ਹਾਂ।
ਇਹ ਡਿਸਪਲੇ ਵਿੱਚ ਦਿਖਦਾ ਤਾਂ ਹੈ ਨਹੀਂ ਕੁਛ।
ਉਹਨਾਂ ਨੇ ਆਓ ਸ਼ੌਂਕੇ ਵਿੱਚ ਕਰੋ। ਤੇ ਇਹ ਜਿਹੜੇ ਸਮਾਨ ਹੈ ਨਾ ਸਾਰਾ, ਇਹ ਆਪਾਂ ਮੱਝਾਂ ਵਾਸਤੇ ਲੈ ਕੇ ਆਏ ਆ, ਮੱਝਾਂ ਦੇ ਦੁੱਧ ਵਧਾਉਣ ਵਾਸਤੇ।
ਹਾਂ, ਠੀਕ ਦੱਸ ਰਿਹਾ।
ਕਿੰਨੀ ਹੈ?
ਅੱਧਾ ਕਿਲੋ।
ਕੱਢ ਦੋ ਅੱਧੀ। ਕੁਛ ਸਮਾਨ ਇਹ ਪੀਸਿਆ ਹੋਇਆ, ਕੁਛ ਆਪਾਂ ਨੇ ਪੀਸਣਾ ਹੈ।
ਉਹ 2 ਕਿਲੋ ਮੈਂ 50, ਅੱਧਾ ਕਿਲੋ ਉਹ ਕੀਤਾ, 500 ਉਹਨਾਂ ਨੇ ਦਿੱਤਾ।
ਤੇ 500 ਹੀ ਆ ਉਹ।
मेरी पर्ची में लिखा हुआ सारा सामान, मैं नाम भूल गया इन्हां का। इसका नाम भूल गया, इसका मुलट्ठी केड़ी में?
ਇੱਕ ਮਲੱਠੀ, ਇੱਕ ਤਾਰਾ ਮੀਰਾ ਹੈ, ਇੱਕ ਪਤਾ ਨਹੀਂ ਕਿਆ ਹੈ।
ਅਸ਼ਵਗੰਧਾ ਪਤਾ ਨਹੀਂ।
ਅਸ਼ਵਗੰਧਾ। ਸੁੰਢ, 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 ਮਲੱਠੀ ਨਹੀਂ ਹੈਗੀ। ਸੁੰਢ ਹੈ, ਤਾਰਾ ਮੀਰਾ, ਅਸ਼ਵਗੰਧਾ।
ਤੈਨੂੰ ਕਿਆ ਪਤਾ?
ਖੈਰ, ਮੈਨੂੰ ਯਾਦ ਹੈ। ਆਹ ਤਾਂ ਮਲੱਠੀ ਹੈ।
ਇਹ ਤਾਂ ਚਾਹੇ ਇੱਕ ਚਮਚਾ ਕੋਈ ਵੀ ਖਾ ਲੇ।
ਇਹਨਾਂ ਦੇ ਵਿੱਚ ਹੈ ਕੋਈ ਸੁੰਢ ਔਰ ਉਹ ਸੁੰਢ ਪਤਾ ਕਾਸ ਕੀ ਬਣਾ? ਆਪੇ।
ਉਹ ਆਪਾਂ ਘਰੇ ਬਣਾ ਸਕਾਂ।
ਉਹ ਭਾਈ ਕਹਿਣ ਲੱਗੇ ਰਹੇ ਨੇ, ਇੰਨੇ ਇੰਨੇ ਪਲਾਂਟ ਕਿਉਂ ਲਾਏ ਵੇ, ਕਹਿੰਦਾ ਫਿਰ ਉਹਨਾਂ ਨੇ।
ਪਾਣੀ ਸੁਕਾ ਕੇ ਬਣਾ ਇਸਕਾ।
ਹੋਰ ਉਹ ਛੌਂਕੇ ਵਿੱਚ ਬਣਾਉਣਾ ਹੈ।
ਆਪਾਂ ਵੀ ਛੌਂਕਾ ਬਣਾ ਲਈਏ।
ਪਹਿਲਾਂ ਉਬਾਲਾ, ਫਿਰ ਛੌਂ ਮਾ ਸੁਕਾਵਾਂ।
ਆ ਪਾ ਦਾਂ ਵਿੱਚ, ਇਹੀ ਮਿਕਸ ਕਰਦਾ ਹਾਂ।
ਨਾ, ਰੁਕ ਜਾ।
ਕਿਉਂ?
ਕਰਨੀ ਹੈ।
ਹੋਰ ਮੈਂ ਇਸਕੇ ਜਿਹੜੇ ਮੂੰਹ ਦੇ ਵਿੱਚ ਆਣਾ ਕੁਛ ਵੀ, ਹਾਂ, ਮੈਂ ਇਸਕੇ ਮੂੰਹ ਮਾ ਆ ਜਾਣਾ।
ਮਿਕਸੀ ਵੀ ਖਰਾਬ।
ਮਿਕਸੀ ਵੇਖ, ਉਹ ਐਡੀ ਮੋਟੀ ਮੋਟੀ ਡਲੀਆਂ ਪਾਣੀਆਂ, ਫਿਰ ਭਲਾ ਉਸੇ ਦੰਦੇ ਝੱਲ ਲੂੰਗੇ? ਇਹ ਨਾ ਮੱਝ ਦਾ ਦੁੱਧ ਵਧਾਉਣ ਵਾਸਤੇ ਹੈ। ਇਹਦੇ ਵਿੱਚ ਆਪਾਂ ਨੇ ਲਿਆ ਜੀ, ਤੁਸੀਂ ਨਾ ਥੋੜਾ ਥੋੜਾ, ਇਹ ਆਪਣਾ ਅੱਧਾ ਅੱਧਾ ਕਿਲੋ ਸਮਾਨ ਹੈ ਨਾ?
ਅੱਧਾ ਕਿਲੋ ਹੈ, ਚੈੱਕ ਕਰਕੇ ਦੇਖਣਾ ਹੈ, ਵਧਾ ਦੁੱਧ ਕਿ ਨਹੀਂ ਵਧਾ। ਵੈਸੇ ਵਧਾ।
ਅਮਨ, ਜਿਹੜਾ ਮੈਂ ਹੁਣ ਸੂਟ ਕੱਢਾਂਗਾ ਨਾ ਬਟਨ ਵਾਲਾ, ਉਹ ਦੁਬਾਰਾ ਮੈਂ ਪਾਉਣਾ ਨਹੀਂ। ਕੋਈ ਸੂਟ ਨਹੀਂ।
ਕਿਆ ਕਹਿ ਰਹੇ ਹੁਣ ਦੱਸੋ, ਦੁਬਾਰਾ ਰਿਪੀਟ ਕਰੋ।
ਕਿਆ ਚੀਜ਼?
ਕਿਆ ਕਰਦੇ ਸੂਟ ਕੱਢਣ?
ਜਿਹੜਾ ਉਹ ਸੂਟ ਬਟਨ ਵਾਲਾ, ਉਹ ਦੁਬਾਰਾ ਨਹੀਂ ਮੈਂ ਪਾਉਣਾ।
ਕਿਉਂ?
ਬਟਨ ਹੈ ਉਸਕੇ, ਖੁੱਲਦਾ ਨਹੀਂ ਹੈ।
ਨੀਲਾਮ ਕਰ ਦੇ ਫਿਰ ਉਹਨੂੰ।
ਹਾਂ, ਸਤਿ ਸ੍ਰੀ ਅਕਾਲ ਕਰ ਦੇਂਗੇ।
ਨੀਲਾਮ ਕਰ ਦੇ।
ਸਤਿ ਸ੍ਰੀ ਅਕਾਲ। ਲਾਲੀ ਆਇਆ ਮੈਂ, ਹੈਂ?
ਬਸ ਲਿਆਓ ਫਿਰ। ਹੋ ਗਈ।
ਹਾਂ।
ਲਿਆਓ। ਉਹ ਨਹੀਂ ਪਾਣਾ, ਪਹਿਲਾਂ ਆਹ ਪਾਓ ਚਿੱਟਾ ਜੀਰਾ। ਆ ਛੇਤੀ ਪੀਸੋ ਜੀ, ਫੋਨ ਆ ਰਿਹਾ। ਦੇਖ ਕੰਮ ਕੀਤਾ ਆ ਰਿਹਾ। ਇਹ ਛੋਟਾ ਕੱਪ ਹੈ, ਬੜਾ ਹੁੰਦਾ ਕੱਪ ਹੋ ਜਾਂਦਾ। ਬੜਾ ਫਿਰ ਬਨਾਨਾ ਸ਼ੇਕ ਵਾਸਤੇ ਰੱਖਿਆ ਹੋਇਆ। ਲੋ ਜੀ, ਆਪਾਂ ਨੇ ਇੱਕ ਜੂਸਰ ਖਰਾਬ ਕਰਤਿਆ, ਮੈਂ ਨਹੀਂ ਕਰਿਆ, ਮੇਰੇ ਸਰਦਾਰ ਜੀ ਨੇ ਕਰਿਆ। ਆਹ ਜੂਸਰ ਖਰਾਬ ਕਰਤਿਆ, ਮੇਰੇ ਦਾਜ ਵਾਲਾ ਜੂਸਰ ਆ, ਦੇਖ ਲਓ, ਖਰਾਬ ਕਰਤਿਆ। ਪੂਰੇ ਕਿੰਨੇ ਸਾਲ ਹੋ ਗਏ ਨੂੰ? 12-13 ਸਾਲ ਹੋ ਗਏ ਚੱਲਦੇ ਨੂੰ। ਇੱਕ ਦਿਨ ਨਹੀਂ ਆਹ ਖਰਾਬ ਹੋਇਆ, ਮੇਰੇ ਘਰ ਵਾਲੇ ਨੇ ਖਰਾਬ ਕਰਤਿਆ।
ਘਟੀਆ ਜੂਸਰ ਹਲਕਾ।
ਕਿਆ?
ਘਟੀਆ।
ਘਟੀਆ ਕੋਈ ਨਹੀਂ ਹੈਗਾ। ਅੱਛਾ, 10-12 ਸਾਲ ਹੋ ਗਏ ਉਹਨੂੰ ਚੱਲਦੇ ਨੂੰ। ਤੇ ਇਹ ਨਵਾਂ ਲਿਆਂਦਾ ਸੀਗਾ ਆਪਾਂ ਨੇ ਹਨਾ, ਕਹਿੰਦੇ ਇਹਨੂੰ ਲਾ ਲੈ। ਪਤਾ ਕਾਹਦੇ ਵਿੱਚ ਲਾਇਆ ਹੋਇਆ? ਮੱਝਾਂ ਦਾ ਕਾੜਾ ਬਣਾਉਣ ਵਾਸਤੇ ਲਾਇਆ।
ਕਾੜਾ ਨਹੀਂ ਹੈ ਇਹ।
ਕਿਆ ਦਵਾਈ?
ਫੱਕੀ ਹੈ।
ਫੱਕੀ, ਜੋ ਵੀ ਹੈ।
ਚਾਹੇ ਤੂੰ ਖਾ ਲੈ।
ਮੇਰੇ ਦਾਜ ਵਾਲਾ ਜੂਸਰ, ਸੋ ਸੈਡ।
ਯਾਰ ਅੱਜ ਨੀਚੇ ਤੇ ਜਾਮ ਹੋ ਗਿਆ। ਇਹਨੂੰ ਚੱਕ ਕੇ।
ਨੀਚੇ ਹੇਠ ਦੇ ਗੋਲ ਮੋਟਰ ਨੂੰ ਤੇਲ ਦੇ।
ਦਾਜ ਵਾਲੀ ਚੀਜ਼ਾਂ ਵੀ ਨਹੀਂ ਸਾਂਭੀਆਂ ਜਾਂਦੀਆਂ ਬਈ ਸਹੁਰਿਆਂ ਦੇ ਤਾਂ। ਦਾਜ ਮੈਂ ਮਿਲੀ ਵੀ ਚੀਜ਼ ਫਰੀ ਕੀ ਸਾਂਭ ਤਾਂ ਲਈ ਕਰੋ, ਉਹ ਵੀ ਨਹੀਂ ਸਾਂਭੀ ਜਾਂਦੀ ਹੈ।
ये चीज़ है 1200 की देनी थी, 1100 की, हल्की चीज देसी।
1200, 1100 ਕੀ ਨਹੀਂ ਹੈਗੀ। ਅੱਛਾ ਉਹ।
ਕਿੰਨੇ ਕਾ?
ਹਾਂ।
ਕਿੰਨੇ?
ਮਯੂਰ ਕਾ ਜੂਸਰ ਹੈ, ਮਯੂਰ ਕਾ, ਇੰਨਾ ਵਧੀਆ ਜੂਸਰ ਹੈ। ਅੱਛਾ ਹਾਂ, ਥਾਰਾ ਟੁੱਟੇ ਜੂਸਰ ਵੀ ਖੁੰਝੇ ਲਾ ਦਿੱਤਾ ਇਹਨੇ ਦਾ।
ਕਿੰਨੇ ਕਾ ਇਹ?
ਮੈਨੂੰ ਉਹ ਨਹੀਂ ਪਤਾ ਕਿੰਨੇ ਗਏ।
ਬਸ ਫਿਰ 1000 ਹੋਰ ਪਾ ਕੇ 35,000 ਕਾ ਵਧੀਆ ਨਾ ਲੈਂਦੀ।
ਅੱਛਾ ਜੀ, ਫਿਰ ਆਪ ਦਵਾ ਦੋ 3000 ਦਾ।
ਹਮ ਤਾਂ ਕਹੀਂ ਤਾਂ ਤੂੰ ਜੂਸਰ ਲੈ ਗਈ।
ਨਾ।
ਹਾਂ।
ਤੈਨੂੰ ਤਾਂ ਕੁਛ ਮੰਗੀ ਹੀ ਨਹੀਂ।
ਹਾਂ, ਤਾਂ ਮੰਗੀ ਨਹੀਂ ਹੈ।
ਆ ਕਿਆ ਸੀ? ਤਾਰਾ ਮੀਰਾ। ਆ ਕਿਆ ਆਇਆ?
ਪਤਾ ਨਹੀਂ।
ਮੇਰੇ ਕੋ ਤਾਂ ਨਹੀਂ।
ਤਾਰਾ ਮੀਰਾ ਸੂਹ ਨੂੰ ਨਹੀਂ ਕਹਿੰਦੇ?
ਪਤਾ ਨਹੀਂ। ਯਾਰ ਨਾ ਖਰਾਬ ਹੋ ਗਿਆ।
ਨਹੀਂ ਹੁੰਦਾ।
ਆ ਤਾਂ ਫੁੱਲ ਵੀ ਗਈ ਜ਼ਿਆਦਾ। ਉਦੋਂ ਨੇ ਕਹਿਣਾ ਮੈਨੂੰ, ਮੰਮਾ ਤੂੰ ਪਾਪਾ ਗੱਲ ਪੁੱਠੇ ਕੰਮ ਲੱਗ ਗਈ ਕਰਨ।
ਥੋੜਾ ਪਾਈ, ਥੋੜਾ। ਉਹ ਪੀਸ ਤਾਂ ਦੇ ਸਮਾਰ ਕੇ।
ਠੀਕ ਹੈ ਵੈਸੇ, ਇੰਨਾ ਕੁ ਦਰਦਰਾ ਜਿਹਾ। ਘੱਟ ਪਾਉਂਗੀ ਹੁਣ। ਇੰਨੀ ਕੁ ਦੁਬਾਰੇ ਪੀਸ ਹੋ ਜਾਣੀ। ਇੰਨਾ ਵਧੀਆ ਕੱਪ ਮੇਰੇ ਪਾਸ, ਜੀ ਨਹੀਂ ਕਰਦਾ ਲਗਾਉਣੀ ਆ ਵਿਚਾਰੇ ਨੂੰ। ਉਹਦੀ ਤਾਂ ਤਾਰ ਵੀ ਵਿੱਚੋਂ ਕਰੈਕ ਹੋ ਗਈ ਹੈ। ਉਹਦੀ ਤਾਰ ਵੀ ਜਮਾ ਹੀ ਜਾਮ ਹੋ ਗਿਆ, ਪਾਣੀ ਦਾ ਨਹੀਂ।
ਉਹ ਸੜ ਜੀ ਮੋਟਰ ਪੈ ਗਿਆ ਲੋਡ, ਬੰਦ ਕਰ।
ਦੇਖੋ ਟੋਮੀ ਨੂੰ ਕਿਸ ਤਰ੍ਹਾਂ ਪਿਆਰ ਕਰਿਆ ਜਾ ਰਿਹਾ ਹੈ। ਉਹ ਆ ਗਿਆ, ਆ ਗਿਆ, ਪਿੱਛੇ ਆ ਗਿਆ। ਹਾਂ। ਤੈਨੂੰ ਦੇਖ ਕੇ ਤਾਂ ਉਹਨੂੰ ਡਰ ਲੱਗ ਰਿਹਾ ਵਿਚਾਰੇ ਵੀ ਇਹਨੇ ਮੇਰੇ ਪਰ ਦਵਾਈ ਗੇਰ ਦੇਣੀ ਹੈ।
ਦਵਾਈ ਚੱਕ ਕੇ ਲੈ ਗਏ।
ਲਓ ਜੀ, ਡਿੱਗਦੇ ਢਹਿੰਦੇ ਨੇ ਕੱਪੜੇ ਧੋ ਲਏ, ਪਰ ਅੱਜ ਹੱਥ ਨੂੰ ਮੈਂ ਪਾਣੀ ਬਹੁਤ ਘੱਟ ਲੱਗਣ ਦਿੱਤਾ ਹਨਾ। ਕੱਪੜੇ ਵੀ ਚਲੋ ਇੱਕ ਹੱਥ ਨਾਲ ਧੋ ਹੋ ਗਏ। ਐਂ ਕਰੋ, ਸਟੈਂਡ ਕਰ ਦੋ, ਮੈਂ ਪਾ ਦੇਵਾਂ ਮਾੜੇ ਜਿਹੇ ਸੁੱਕਣ। ਨੇੜੇ ਨੇੜੇ ਆਹ ਉਰੇ ਕਰ ਦੋ ਖਿੱਚ ਕੇ। ਬਸ ਬਸ, ਸਟੈਂਡ ਐਂ ਹੀ ਅੰਦਰ ਕਰ ਦੋ। ਇੱਕ ਹੱਥ ਨਾਲ ਕਦੇ ਵੀ ਰੋਟੀ ਨਹੀਂ ਬਣਦੀ। ਭਾਂਡੇ ਵੀ ਮਾਂਜਣੇ ਆ, ਭਾਂਡੇ ਪਏ ਆ ਹਜੇ ਇੰਨੇ ਮਾਂਜਣੇ ਤੇ ਉਹ ਮਾਂਜਣੇ ਆ। ਪਰ ਐ ਵੀ ਸਵੇਰ ਦਾ ਪਾਣੀ ਨੂੰ ਹੱਥ ਨੂੰ ਮੈਂ ਘੱਟ ਲਾਇਆ, ਹੁਣ ਭਾਂਡੇ ਮਾਂਜਣ ਨੂੰ ਫੇਰ ਪਾਣੀ ਲੱਗ ਜੂਗਾ, ਫੇਰ ਦੁਖਣ ਲੱਗ ਜਾਣਾ ਉਹਨੇ।
ਕੀ ਕਰੀਏ, ਕੰਮ ਤਾਂ ਕਰਨੇ ਪੈਂਦੇ ਆ ਹਨਾ। ਕੰਮ ਕਰੇ ਬਿਨਾਂ ਸਰਦਾ ਨਹੀਂ। ਪਿੰਡ 'ਚ ਵੀ ਕਹਿ ਲਿਆ ਹਨਾ ਆਂਟੀ ਨੂੰ ਵੀ ਤੁਸੀਂ ਵੀ 4-5 ਦਿਨਾਂ ਵਾਸਤੇ ਸਾਡੇ ਘਰੇ ਲੱਗ ਜਾਓ ਹਨਾ, ਵੀ ਚਲੋ। ਆਂਟੀ ਕਹਿੰਦੇ ਮੈਂ ਆਪਣੇ ਜਵਾਕਾਂ 'ਚ ਬਿਜ਼ੀ ਐ, ਕਦੇ ਇੱਧਰ ਜਾਣਾ ਹੁੰਦਾ, ਕਦੇ ਉੱਧਰ ਜਾਣਾ ਹੁੰਦਾ। ਚਲੋ ਮੈਂ ਕਿਹਾ ਲੰਘ ਜਾਣਾ ਟਾਈਮ ਆਈ, ਬਸ ਇੱਕ ਵਾਰ ਸੁੱਕ ਗਿਆ, ਸੁੱਕਣ ਦੀ ਦੇਰ ਹੈ। ਉਹ ਜੱਟ ਤਾਂ ਅੱਧੇ ਵੱਢੇ ਫਿਰੀ ਜਾਂਦੇ ਨੇ ਖਾਣੇ। ਪਾਪਾ ਜੀ ਪਤਾ ਸਾਡੇ ਕਿਆ ਕਹਿੰਦੇ ਹੁੰਦੇ ਸੀ ਕਿ ਜੇ ਉਦੋਂ ਸੱਟ ਵੱਜ ਜਾਂਦੀ ਕੋਈ, ਜੱਟ ਤਾਂ ਅੱਧੇ ਵੱਢੇ ਫਿਰੀ ਜਾਂਦੇ। ਜੇ ਹੁਣ ਉਦੋਂ ਐਂ ਕੋਈ ਸੱਟ ਵੱਜ ਜੂਗੀ, ਮੈਂ ਕਹਿ ਦੂੰਗੀ ਲੈ ਜੱਟ ਤਾਂ ਅੱਧੇ ਵੱਢੇ ਫਿਰੀ ਜਾ। ਮੈਨੂੰ ਕੱਲ ਕਹਿ ਰਹੇ ਲੈ ਮੰਮਾ ਜੱਟ ਤਾਂ ਅੱਧੇ ਵੱਢੇ ਫਿਰੀ ਜਾ, ਆਹ ਤਾਂ ਕੁਛ ਵੀ ਨਹੀਂ ਹੈਗਾ। ਮੈਨੂੰ ਕਹਿ ਰਹੇ ਅੱਗੇ, ਮੈਂ ਕਿਹਾ ਦੂਸਰੇ ਨੂੰ ਕਹਿਣੇ ਮੈਂ ਕਹਾਵਤ ਵਧੀਆ ਲੱਗਾ ਹੈ, ਜਦ ਆਪਣੇ ਨਾਲ ਹੋਏ ਨਾ ਫਿਰ ਪਤਾ ਲੱਗਦਾ। ਚਲੋ ਕੋਈ ਗੱਲ ਨੀ। ਜ਼ਿੰਦਗੀ ਹੈ, ਉਤਰਾ ਚੜ੍ਹਾਅ ਤਾਂ ਆਉਂਦੇ ਰਹਿੰਦੇ। ਅੱਜ ਉਹ ਕਮਰੇ 'ਚੋਂ ਸਾਰੇ ਬੈਲੂਨ ਵਗੈਰਾ ਤਾਰ ਤੇ, ਕਿਉਂਕਿ ਉਦਮ ਦਾ ਆ ਰਿਹਾ ਬਰਥਡੇ, ਫਿਰ ਉਹਦੇ ਵਾਸਤੇ ਆਪਾਂ ਨੇ ਹੁਣ ਡੈਕੋਰੇਸ਼ਨ ਕਰਨੀ ਹੈ। ਕਹਿੰਦਾ ਮੈਂ ਭੰਨ ਦਿੰਦਾ ਹੈ। ਇੱਕ ਦਿਨ ਮੈਂ ਕਹਿੰਦਾ, ਮੈਂ ਕਿਹਾ ਉਦਮ ਤੇਰਾ ਬਰਥਡੇ ਨਾ, ਮੈਂ ਕਿਹਾ ਆਪਾਂ ਜਿਹੜੇ ਆਹ ਬੈਲੂਨ ਲੱਗੇ ਹੋਏ ਆ ਨਾ, ਆਹੀ ਡੈਕੋਰੇਸ਼ਨ ਹੈ ਵੀ ਇਹਨਾਂ ਨਾਲ ਇਹੀ ਮਨਾ ਲੂੰਗੇ। ਕਹਿੰਦਾ ਅੱਛਾ, ਮੈਂ ਕਿਹਾ ਹਾਂ। ਕਹਿੰਦਾ ਕੋਈ ਨਹੀਂ ਮੈਂ ਹੁਣੇ ਭੰਨਣ ਲੱਗਿਆ, ਤਾਂ ਪਿੰਕ ਹੈ, ਕਹਿੰਦਾ ਕੁੜੀਆਂ ਵਾਲੇ ਹੈ, ਮੈਂ ਨਹੀਂ ਕਹਿੰਦਾ ਆਹ ਵਾਲੇ ਬੁਲਬੁਲੇ ਲਵਾਉਂਦਾ। ਰੋਜ਼ ਦੋ ਚਾਰ ਬੁਲਬੁਲੇ ਭੰਨ ਦੇਣਾ ਮੈਂ ਕਿਹਾ ਉਹ। ਅੱਜ ਫਿਰ ਮੈਂ ਜਿਹੜੀ ਮੇਰੀ ਹੈਲਪਰ ਸੀਗੀ ਨਾ ਝਾੜੂ ਪੋਚੇ ਵਾਲੀ, ਮੈਂ ਉਹਨੂੰ ਦੇ ਤੇ ਤਾਰ ਕੇ, ਮੈਂ ਕਿਹਾ ਚੱਲ ਤੇਰੇ ਬੱਚੇ ਖੇਡ ਲੈਣਗੇ, ਵੀ ਉਹ ਵੀ ਇਹ ਭੰਨੇ ਰਹੇ ਨੇ। ਇਹ ਧਾਰਾਂ ਕੱਢਣ ਜਾਣੀਆਂ ਨੇ ਆਪਾਂ ਨੇ, ਪਰ ਪਹਿਲਾਂ ਮੈਂ ਉਹ ਕਰਦੀ ਹਾਂ। ਦੇਖ ਲਓ ਮੈਸਾਂ ਨੂੰ ਹੁਣ।
ਜਾ ਰਿਹਾ।
ਉਹ ਬਾਲਟੀ ਚੱਕ ਲੈ ਜੋ ਸਬਜ਼ੀਆਂ ਦੀ ਛਿਲਕੇ ਛੁਲਕੇ ਪਾਏ ਹੋਏ ਉਹਦੇ ਵਿੱਚ।
ਘਰੋਂ ਵੀ ਚੱਕ।
ਲੈ ਆਵਾਂ ਕੋਈ ਨੀ। ਆਹ ਪਾ ਦੇਵਾਂ।
ਉਹ ਬਾਲਟੀ।
ਹਾਂ।
ਇੱਕ ਹੈ ਫੱਕੀ।
ਫੱਕੀ ਵੀ ਹੁਣੇ ਪਾਣੀ ਹੈ।
ਹਾਂ, ਬਸ ਹੁਣੇ ਪਾ ਦੇਣੀ। ਫੱਕੀ ਮੈਂ ਦੋ ਇੱਕ ਹੋਰ ਕੱਢ ਲਈ ਵਿੱਚ ਤੇ। ਉਹ ਵੀ ਹੁਣ ਪਾ ਦੇਣਾ।
ਫੱਕੀ ਗਲਾਣੀ ਮੈਸਾਂ ਨੂੰ ਸੌਖੀ ਨਹੀਂ ਹੈਗੀ।
ਠੀਕ।
ਹਾਂ।
ਖਲ ਵੀ ਪਾ ਦੇਣੀ।
ਜਿਹੜੀ ਮੇਰੀ ਮਸ਼ੀਨ ਤੋੜੀ ਹੈ।
ਠੀਕ ਤਾਂ ਕਰਾ ਦੀ।
ਹੈਂ?
ਮਸ਼ੀਨ ਤਾਂ ਤੇਰੀ ਠੀਕ ਹੀ ਸੀ।
ਆਹੋ, ਜੂਸਰ ਚੱਕ ਕੇ ਮੇਰਾ ਤੋੜਤੇ ਆ, ਖਰਾਬ ਕਰਤੇ ਆ।
ਕਿੱਥੇ ਤੋੜੇ?
ਆਹ ਖਿੰਡੇ ਪਏ ਆ ਹਜੇ ਵੀ ਆਹ ਪੁਰਜੇ ਜੇ।
ਦਿਖਾਈ।
ਆ ਦੇਖ।
ਦਿਖਾ। ਇਹ ਮਸ਼ੀਨ ਕਾ ਪੁਰਜਾ।
ਹੋਰ ਬਾਕੀ ਕੁੱਤੇ ਚੱਕ ਲੈ ਗਏ ਹੋਣੇ।
इसमें तो निकला है।
ਇਸ ਮਾ ਤੇ ਕੋਈ ਨਹੀਂ ਨਿਕਲਿਆ।
इसमें निकला।
ਆਏ ਹੋਏ। ਮੇਰਾ ਹੱਥ ਪਰ ਕੋਈ ਕੱਪੜਾ ਕੁੱਪੜਾ ਜੇ ਕੁਝ ਵੱਜਦਾ ਨਾ, ਫਿਰ ਤਾਂ ਚੀਸਾਂ ਵੱਜਣ।
ਲੈ ਇੰਜਣ ਕਰਾ ਸਟਾਰਟ।
2 ਮਿੰਟ ਰੁਕ ਜਾਓ, ਕੱਪੜੇ ਸੁੱਕਣੇ ਪਾਏ ਵਾ, ਕਰਾ ਰਹੀ ਇੰਜਣ ਸਟਾਰਟ, ਨਾਲੇ ਬਾਲਟੀ ਚੱਕ ਲਿਆਵਾਂ। ਮੈਂ ਕਿਹਾ ਸਵੇਰੇ ਹਨਾ, ਮੈਂ ਆਲੂ, ਮਤਲਬ ਸਵੇਰੇ ਮੈਂ ਬਣਾਏ ਸੀਗੇ ਮਟਰਾਂ ਵਾਲੇ ਚੌਲ। ਮੈਨੂੰ ਕਹਿੰਦੇ ਚੱਲ ਤੂੰ ਧਾਰ ਨਾ ਕੱਢੀਂ, ਮੇਰੇ ਨਾਲ ਤਾਂ ਆ ਕੇ ਖੜ ਜਾ, ਕਹਿੰਦੇ ਮੇਰਾ ਜੀ ਨਹੀਂ ਲੱਗਦਾ ਮੇਰੇ ਸੰਗ ਜਾ ਕੇ। ਮੈਂ ਕਿਹਾ ਦੱਸ ਵੀ ਐਵੇਂ ਤਾਂ ਧਾਰ ਹੀ ਨਹੀਂ ਨਿਕਲਣੀ ਹੈਗੀ।
ਇਹੋ ਜਿਹੇ ਆ। ਸਵੇਰੇ ਆਲੂ ਮਟਰਾਂ ਵਾਲੇ ਚੌਲ ਬਣਾਏ ਸਵੇਰੇ, ਉਹ ਖਾਧੇ। ਫੇਰ ਬਸ ਆਪਣਾ ਆਲੂ ਮਟਰ ਦੀ ਸਬਜ਼ੀ ਬਣਾ ਲਈ ਸੀਗੀ। ਹੁਣ ਆਪਾਂ ਨੂੰ ਸਬਜ਼ੀ ਪਾਣੀ ਦੀ ਕੋਈ ਟੈਨਸ਼ਨ ਨਹੀਂ ਹੈਗੀ, ਸਬਜ਼ੀ ਪਾਣੀ ਆਪਣਾ ਬਣਿਆ ਹੋਇਆ, ਬਸ ਸਿਰਫ ਰੋਟੀ ਰੋਟੀ ਬਣਾਉਣੀ ਹੈ ਤੇ ਭਾਂਡੇ ਮਾਂਜਣੇ ਆ। ਇਹ ਕੰਮ ਹਜੇ ਆਪਣਾ ਰਹਿੰਦਾ ਹੈ, ਭਾਂਡੇ ਮਾਂਜਣ ਵਾਲਾ ਤੇ ਰੋਟੀ ਬਣਾਉਣ ਵਾਲਾ। ਭਾਂਡੇ ਵੀ ਕਾਫੀ ਹੋ ਗਏ, ਮੈਂ ਵੀ ਇਕੱਠੇ ਕਰ ਕਰ ਰੱਖੀ ਗਈ, ਮੈਂ ਚੱਲ ਇਕੱਠੇ ਮਾਂਜ ਲੂੰਗੀ ਇੱਕ ਵਾਰੀ ਚ। ਪਹਿਲਾਂ ਆਹ ਪਾਵਾਂ ਜਰਾਬਾਂ ਇੱਧਰ ਕਿੱਥੇ ਨੇ। ਬਸ ਆਹ ਪਾਣੀ ਲਾ ਦੇਣਾ ਇਹੀ। ਤੇ ਬਾਜ਼ਾਰ 'ਚ ਗਏ ਸੀਗੇ ਅਸੀਂ, ਮੰਮੀ ਨੇ ਦਵਾਈ ਭੇਜੀ ਸੀਗੀ ਜਲੇ ਵੇ ਦੇ ਲਾਉਣ ਵਾਲੀ ਹਨਾ, ਉਹ ਦਵਾਈ ਲੈ ਕੇ ਆਏ ਆ, ਨਾਲੇ ਘੀਆ ਵਗੈਰਾ ਦੇ ਬੀਜ ਲਿਆਏ, ਜਮਾ ਲਾਂਗੇ ਹਨਾ। ਹੁਣ ਗਰਮੀਆਂ ਦੀਆਂ ਸਬਜ਼ੀਆਂ ਲੱਗਣੀਆਂ ਸ਼ੁਰੂ ਹੋ ਜਾਣ। ਮੈਂ ਸੋਚਦੀ ਹਾਂ ਵੀ ਇੱਥੇ ਕਿਆਰੀਆਂ, ਬਸ ਹੱਥ ਠੀਕ ਹੋ ਜਾਵੇ ਮੇਰੇ ਬਸ ਮਾੜਾ ਜਿਹਾ ਕੁ। ਜਦੋਂ ਖਰਿੰਟ 'ਚ ਆ ਗਏ ਨਾ, ਫਿਰ ਮੈਂ ਗਲਵਸ ਪਾ ਲੂੰਗੀ ਇਹਦੇ ਉੱਪਰ। ਗਲਵਸ ਪਾ ਕੇ ਨਾ ਕਿਆਰੀਆਂ ਪੱਧਰ ਕਰਕੇ ਜਿਵੇਂ ਹਰੀ ਮਿਰਚਾਂ ਵਗੈਰਾ ਲਾ ਦਾਂਗੇ ਹਨਾ, ਕੜੀਆਂ, ਖਰਬੂਜੇ, ਇਹ ਚੀਜ਼ਾਂ ਦੇਖਦੇ ਹਾਂ ਲਾਉਂਗੀ ਹਨਾ। ਆ ਦੇਖ, ਹੁਣ ਤਾਂ ਪਹਿਲਾਂ ਨਾਲੋਂ ਕਾਫੀ ਫਰਕ ਹੈ। ਪ੍ਰੈਸ ਨਾ ਇੱਥੋਂ ਡਿੱਗ ਕੇ ਨਾ, ਦੇਖੋ ਆ ਮਾਸ ਇੱਥੋਂ ਹੋਏ ਹੋਏ ਇੱਥੇ ਤੱਕ ਡਿੱਗੀ ਆ ਇੱਧਰ ਵੀ, ਪਰ ਇੱਥੇ ਜ਼ਖਮ ਹੋ ਗਿਆ ਸੀਗਾ। ਇਹ ਨਾ ਜਿਹੜੀ ਮੈਂ ਟਿਊਬ ਜੀ ਲਾਉਂਦੀ ਹੈ ਨਾ, ਉਹ ਨਾ ਐਨ ਜੰਮ ਜਾਂਦੀ ਹੈ ਉੱਪਰ, ਪਤਾ ਨਹੀਂ ਕਿਉਂ। ਫਿਰ ਨਾ ਇਹ ਤਾਰਨੀ ਪੈਂਦੀ ਆ। ਕਾਫੀ ਹੱਦ ਤੱਕ ਤਾਂ ਮੈਂ ਤਾਰਤੀ, ਜਦੋਂ ਤਾਰਦੀ ਹੈ ਨਾ ਤਕਲੀਫ ਬਹੁਤ ਹੁੰਦੀ ਹੈ। ਰਬੜ ਜਿਹੀ ਵਾਂਗੂ ਹੁੰਦੀ ਹੈ ਇਹ। ਆ ਦੇਖੋ, ਇਹ ਆ ਦੇਖੋ, ਏਦਾਂ ਏਦਾਂ ਪੱਕਾ ਜਾਂਦਾ ਹੈ। ਪਰ ਉਹਦਾ ਵੈਸੇ ਜ਼ਖਮ ਸੁੱਕ ਗਿਆ ਕਾਫੀ ਹੱਦ ਤੱਕ, ਨਹੀਂ ਤਾਂ ਇਹ ਸਾਰਾ ਉਹ ਸੀਗਾ, ਦਾਗ ਪੈ ਗਿਆ। ਕਹਿੰਦੇ ਖੋਪੇ ਦਾ ਤੇਲ ਲਾਈ ਜਾਈ, ਮੈਂ ਕਿਹਾ ਚੱਲ ਪਹਿਲਾਂ ਇਹਨੂੰ ਠੀਕ ਤਾਂ ਕਰੀਏ, ਖੋਪੇ ਤੇਲ ਤਾਂ ਬਾਅਦ ਦੀ ਗੱਲ ਹੈ। ਇਹ ਨਾ ਹੱਥ ਧੋ ਵੀ ਨਹੀਂ ਹੋਇਆ ਸਮਾਰ ਕੇ, ਬਸ ਐਂ ਮਾੜਾ ਮਾੜਾ ਪਾਣੀ ਜਿਹਾ ਲਾ ਕੇ ਉਹ ਕੱਢ ਲਈ, ਕਿਉਂਕਿ ਇੱਥੇ ਜਦੋਂ ਪਾਣੀ ਲੱਗਦਾ ਹੈ ਨਾ ਗਰਮ, ਜਲਾਟ ਬਹੁਤ ਹੁੰਦੀ ਹੈ। ਵਿਚਾਰੇ ਨੂੰ ਐਂ ਹੀ ਰੱਖਣਾ ਪੈਂਦਾ ਹੈ। ਜਦੋਂ ਰੋਟੀ ਬਣਾਉਣੀ ਨਾ ਫਿਰ ਐ ਐ ਐ ਕਰਕੇ ਰੋਟੀ ਬਣਾਉਣੀ ਹੈ। ਚਲੋ ਕੀ ਕਰੀਏ ਹੁਣ।
कहाँ मिलेगा? दिन को होगा तो गड्डी को मिल जाता है, रात को नहीं मिलेगा।
ਅੱਛਾ, ਕੋਈ ਨਹੀਂ, ਚਾਰ ਪਾ ਦੂੰਗੀ।
तो अचारे पा दो।
ਅੰਬ ਦਾ ਚਾਰ ਪਾ ਦੇਵਾਂ?
हाँ।
ਅੰਬ ਦਾ ਚਾਰ।
हाँ, आम के हो, कौन हो, अचार पा देना बस रोटी अचार।
ਉਹ ਪਾ ਦੇ ਤੂੰ ਮੈਂ ਸਾਨੂੰ
हाँ, ये पा रहा है, पा यही को पैसा बाहर वाले को हो गया तो।
ਉਹ ਫਿਰ ਸਟਾਰਟ ਕਰ ਲੈਂਦੇ। ਦੇਖਿਆ ਇੰਨੀ ਲੈ ਕੇ ਆਏ ਤੇ ਹੁਣ ਸਟਾਰਟ ਕਰ ਦੇਣਾ।
चार।
ਹੱਥ ਠੀਕ ਹੋ ਜਾਵੇ ਪਾ, ਕੰਮ ਕੁੰਮ ਦਾ ਕੁਛ ਨਹੀਂ ਹੈਗਾ ਮੇਰੇ ਕੋਲ। ਕਿੰਨਾ ਕੁ ਚੱਕਣਾ ਹੈ? ਅੱਧਾ ਕਰਦਾ ਬੰਦ।
ਸਵੇਰੇ ਰੜਕਾ ਮਾਰਾਂਗੇ, ਸੁੱਖੀ ਰੜਕਾ ਨਹੀਂ ਮਾਰਦਾ ਬਸ ਮਾਰ ਕੇ। ਮੈਂ ਕਰਾਂਗੀ ਸਾਫ਼ ਸਵੇਰੇ।
ਸਵੇਰੇ ਕਿਆ ਰੋਜ਼ ਕਰੇ?
ਚੰਗੀ ਤਰ੍ਹਾਂ ਸਾਫ਼ ਕਰਾਂਗੀ ਨਾ। ਨਹੀਂ ਨਹੀਂ ਨਹੀਂ, ਪਤਾ ਕਿਆ ਕਰੋ, ਇੱਕ ਡੰਡਾ ਉਰੇ ਗੱਡੋ, ਇੱਕ ਡੰਡਾ ਉਰੇ ਗੱਡੋ, ਉਹ ਪੱਲੀ ਜੀ ਲਾ ਕੇ ਨਾ ਕੱਖ ਇੱਧਰ ਨਹੀਂ ਆਣਾ।
ਘੰਟਾ ਲਵਾ ਦੇ ਕਰ। ਅੱਧਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ ਨੂੰ ਕਰ।
ਫਿਰ ਮੇਰੀ ਹੁਣ ਹੱਥ ਤਾਂ ਜਲਿਆ ਪਿਆ, ਮੈਂ ਕੀ ਕਰਾਂ ਹੁਣ?
ਇੱਕ ਹੱਥੇ ਬਹੁਤ ਹੈ ਅੰਦਰ ਖੁੱਲੀ ਮਾ ਨਾ ਕੱਖ ਘੱਟ ਰਹਿ ਗਏ ਤੇ ਮੈਂ ਪਾਏ ਫਿਰ ਰਾਤ ਦੋ ਟੋਕਰੀ। ਇਹ ਮੈਨੂੰ ਨਹੀਂ ਬੰਨ ਆਂਦੀ ਬੰਨਣੀ ਪੋਟਲੀ। ਕਿਸ ਤਰ੍ਹਾਂ ਬੰਨਣਾ ਇਹਨੂੰ?
ਮੇਰੇ ਹੱਥ ਮਿਰਚਾਂ ਲਾ
ਲੈ ਛੱਡ ਦੇ ਬਸ, ਚਿੱਲਾ ਮੈਂ ਬੰਨਾ।
ਐਂ ਕਰਕੇ ਬਸ। ਨਹੀਂ ਮੈਂ ਕਿਹੜੇ ਮੰਤਰ ਪੜ੍ਹਨੇ ਆ। ਇੱਕ ਗੱਠ ਹੋਰ।
ਮੈਂ ਸਟੋਵ ਵਾਲਾ ਹੱਥ ਧੋ ਲਈ।
ਲੋ ਜੀ, ਆਪਾਂ ਬਣਾਉਣ ਲੱਗੇ ਹਾਂ ਮੱਝਾਂ ਵਾਸਤੇ ਕਾੜਾ।
ਲੈ ਮੈਂ ਕਰਾਂ ਹਵਾ ਭਰਾਂ।
ਹੋ ਜਾ ਬੰਦ ਜਿਹੜੇ।
ਅਮਨ ਖੰਡ ਪਾ ਲਈ।
ਨਾ ਖੰਡ ਨਹੀਂ।
ਮੈਂ ਲਿਆ ਕਿੱਥੇ ਪਈ ਆ?
ਖੰਡ ਦਾ ਡੱਬਾ ਤਾਂ ਉੱਥੇ ਪਿਆ। ਬਸ ਕੋਲੀ ਮੈਂ ਪਾ ਲਿਆ, ਗੁੜ ਪਾ ਤਾਂ ਲਿਆ। ਉਹ ਤਾਂ ਕੋਲੀ ਨਾਲੇ ਤੇਲ ਨਾਲੇ ਕੋਲੀ ਭਰ ਗਈ।
ਗੁੜ ਥੋੜਾ ਪਾਇਆ। ਗੁੜ ਮੁੱਕ ਗਿਆ।
ਹੂੰ।
ਮੁੱਕ ਗਿਆ ਗੁੜ।
ਗੁੜ ਮੁੱਕ ਗਿਆ, ਹੋਰ ਲਿਆਈਏ।
ਹਾਂ, ਪੇਟੀ ਲੈ ਆਉਂਦੇ ਹੁਣ।
ਉਹ ਲਾਓ, ਢੱਕਣ ਲਾਓ ਇਹਦਾ।
ਤੇ ਪੰਜ ਮਾਰੇ।
ਇੱਕ ਤਾਂ ਮੈਨੂੰ ਆ ਹੱਥ ਦੀ ਦਿੱਕਤ ਹੈ।
ਹਾਂ ਹਾਂ, ਹੱਥ ਦੀ ਦਿੱਕਤ ਹੈ ਤੈਨੂੰ।
ਐਂ ਹੀ ਸਮਝਦਾ ਐ ਜੱਟੀ ਨੂੰ ਚਲਾਕ ਆ।
ਤਿੰਨ ਮਾਰ, ਤਿੰਨ ਮਾਰੀ ਮੈਂ। ਪਤਾ ਹੀ ਨਹੀਂ ਕੁਛ। ਘੱਟ ਰੱਖ, ਘੱਟ। ਉਹ ਬੰਦ ਹੋ ਜਾ।
ਐ ਤਾਂ ਸਾਰੇ ਕੱਲ ਇੱਕ ਕਮੈਂਟ ਆਇਆ, ਕੱਲ ਲਾਲੀ ਤੂੜੀ ਦਾ ਐਰ ਲਾਵਾ, ਜਿਸ ਤਰ੍ਹਾਂ ਕਦੇ ਕੰਮ ਕਰਿਆ ਵਾ ਹੀ ਨਹੀਂ ਹੁੰਦਾ ਵੀ ਹੱਥਾਂ ਨੂੰ ਤੂੜੀ ਨਾ ਲੱਗ ਜਾਵੇ।
ਚੱਲ ਪਿੱਛੇ ਹੋ ਜਾ।
ਖੰਘ ਨਹੀਂ ਠੀਕ ਹੋ ਰਹੀ।
ਇੰਨੀ ਤਾਂ ਹਵਾ ਭਰੀ ਵੀ ਆ।
ਭਰੀ ਹੈ ਮੈਂ ਹੁਣ।
ਪੂਰਾ ਰੱਖ ਲਓ।
ਤੇਲ ਨਿਕਲ ਰਿਹਾ।
ਉਹ ਤੂੰ ਤੇਲੇ ਬਹੁਤ ਡੋਲੇ ਪੰਪੇ ਮਾਰੀ ਗਈ ਨੂੰ ਇੰਨਾ ਥੋੜੀ ਮਾਰਨਾ ਲਵਾ। ਕਿੰਨੀ ਕੁ ਤਰਫ ਦੇਣਾ?
ਮੰਮੀ ਆ ਕੇ ਦਾਜ ਦਾ ਕੁੱਕਰ ਮਿਲੇਗਾ ਆਹ।
ਨਾ, ਉੱਪਰ ਹੋ ਗਿਆ।
ਉੱਪਰ ਗਿਰ ਜਾਣਾ ਉਹਨੇ। ਉਰੇ ਦੋ ਮੈਨੂੰ, ਮੈਨੂੰ ਤਾਂ ਐਨ ਦਿਖ ਰਿਹਾ ਉਹ।
ਮੈਨੂੰ ਦਿਖ ਗਿਆ, ਦਿਖ ਗਿਆ।
ਗਲਤ ਪਾਸੇ ਹੈ।
ਬਸ।
ਕਰੋ ਹੁਣ, ਟੋਪੀ ਮਾਰੋ।
ਰੋੜ ਨਹੀਂ ਤੋਂ ਫੇਰ ਰੱਖ ਗਿਆ ਕੋਈ ਤੇਲ ਡੋਲਦਾ ਤੇ ਫੇਰ ਬਸ।
ਚਲੋ ਇਹ ਭਾਂਡੇ ਮਾਂਜੋ ਬਾਬਾ।
ਕੰਮ ਨਹੀਂ ਕਰਦੇ ਤੂੰ ਹੋਰ।
ਆਹੋ, ਬੇਲੜ ਹੈ ਮੈਂ ਤਾਂ ਸਿਰੇ ਕੀ। ਦੇਖ ਲਓ ਮੈਨੂੰ ਬੇਲੜ ਦੱਸਣ ਵਾਲੇ ਲੋਕ ਹੈ। ਬੇਲੜ ਹੈ ਮੈਂ ਕਿਹਾ ਦੱਸੀ।
ਪੰਜੀਰੀ ਖਾਣੀ?
ਨਾ, ਮੈਂ ਨਹੀਂ ਖਾਣੀ, ਮੈਸਾਂ ਨੂੰ ਖਿਲਾ ਦਾਂ ਪੰਜੀਰੀ ਖਾ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੈਂ ਮੈਸਾਂ ਕੀ ਪੰਜੀਰੀ ਪਾ ਰਿਹਾ। ਕੁੜੀ, ਤੇਰਾ ਹੱਥ ਦਾ ਕਿਆ ਹਾਲ ਹੋਇਆ ਪਿਆ, ਤੂੰ ਪੰਜੀਰੀ ਪਾ ਰਹੀ ਹੈ। ਮੈਂ ਕਿਹਾ ਨਹੀਂ, ਉਹ ਤਾਂ ਸੁੱਕੀ ਬਰੂੜੀ ਹੈ। ਅੱਛਾ ਕਹੀ, ਫਿਰ ਠੀਕ ਹੈ। ਮੈਸਾਂ ਕੀ ਪੰਜੀਰੀ ਨੇ ਮੇਰੇ ਦੋ ਜੂਸਰ ਖਰਾਬ ਕਰਤੇ, ਇੱਕ ਮੇਰੇ ਦਾਜ ਵਾਲਾ, ਇੱਕ ਹਜੇ ਮੈਂ ਹੁਣ ਲੈ ਕੇ ਆਏ ਤੇ ਚਲਾਇਆ ਵੀ ਨਹੀਂ। ਮੈਂ ਕਿਹਾ ਇੱਕ ਵਾਰੀ ਛੇਕ ਕੇ ਬਣਾਇਆ ਬਸ।
ਉਹੀ ਨਹੀਂ ਕਹਿੰਦੇ ਔਲੇ ਕੇ ਵਿੱਚ ਤਾਕਤ ਹੋਆ।
ਆਹ।
ਦੇਖ ਲੈ, ਔਲੇ ਨਹੀਂ ਕਰੇ ਹੈ। ਲੈ ਚਿਹਰੇ ਨੂੰ ਸਾਫ ਹੀ ਖਾਵਾਂਗਾ।
ਮੈਸ ਕੇ ਬਥੇਰੇ ਮੋਟੇ ਮੋਟੇ ਦੰਦ ਐ, ਖਾ ਲੈਣੇ ਉਹਨੇ।
ਬਸ ਕਰ।
ਆਪਣੇ ਤਾਂ ਝੋਟਾ ਹੀ ਨਹੀਂ ਖੜਦਾ ਹੈ, ਤੋੜਦਾ ਹੈ ਉਹਨੂੰ ਵਿਚਾਰੇ ਨੂੰ, ਜਿਹਦੇ ਕੁੰਡ ਮੁੰਡਾ ਜਿਹਾ ਕਰਦਾ ਹੈ।
ਹੁਣ ਨਹੀਂ ਤੋੜ ਦੇਗਾ।
ਲੋ ਜੀ, ਆਪਾਂ ਧੋਈਏ ਹੁਣ ਭਾਂਡੇ, ਮਾਂਜੀਏ, ਠੀਕ ਹੈ। ਭਾਂਡੇ ਮਾਂਜਣ ਦੀ ਆ ਗਈ ਵਾਰੀ ਹੁਣ। ਮੈਂ ਤਾਂ ਸੋਚਦੀ ਸੀ ਕਿ ਸਰ ਜੂਗਾ, ਪਰ ਸਰਨਾ ਨਹੀਂ, ਮਾਂਜਣੇ ਹੀ ਪੈਣੇ ਨੇ। ਹੁਣ ਹੱਥ ਗਿੱਲਾ ਹੋ ਗਿਆ, ਸਵੇਰ ਦਾ ਤਾਂ ਸੁੱਕਾ ਸੀਗਾ। ਚਲੋ ਕੋਈ ਗੱਲ ਨੀ, ਕੰਮ ਤਾਂ ਕਰਨੇ ਪੈਂਦੇ, ਕੰਮ ਤਾਂ ਬੰਦੇ ਦਾ ਕਰਨਾ ਹੈ। ਬਚਾ ਬਚਾ ਕੇ ਆਪਾਂ ਮਾਂਜ ਲੈਣੇ ਭਾਂਡੇ। ਬਸ ਫਿਰ ਆਟਾ ਗੁੰਨ ਕੇ ਮੈਂ ਰੋਟੀ ਪਾ ਦਾਂ। ਟਾਈਮ ਵੀ ਕਾਫੀ ਹੋ ਗਿਆ, ਫਿਰ ਧਾਰਾਂ ਕੱਢਣ ਜਾਣੀਆਂ ਨੇ। ਚੱਲ ਇੰਨੇ ਆਪਣਾ ਉਹ ਬਣ ਜੂਗਾ ਕਾੜਾ।
ਹਜੇ ਕੱਪੜੇ ਵਾਲਾ ਸਟੈਂਡ ਅੰਦਰ ਕਰਨਾ ਹੈ। ਹਜੇ ਬਾਈ ਨੂੰ ਦਾ ਸੁੱਚ ਲਵਾਉਣਾ ਹੈ ਮੈਂ। ਹਜੇ ਮੇਰੇ ਅਚਾਰ ਅੱਡ ਨਹੀਂ ਹੋਇਆ। ਤਾਂ ਮੈਨੂੰ ਇੱਕ ਭੈਣ ਦਾ ਮੇਰੇ ਦਾ ਕਮੈਂਟ ਆਇਆ ਸੀਗਾ, ਕਹਿੰਦੇ ਦੀਦੀ ਗਾਜਰ ਦਾ, ਆਏ ਹਾਏ, ਦੀਦੀ ਗਾਜਰ ਦਾ ਅਚਾਰ ਉਹ ਦੱਸਿਓ। ਇਧਰੋਂ ਨਹੀਂ ਖੋਲਣਾ ਮਾ, ਇੱਧਰ ਲੱਗੀ ਸਾਬਣ ਜੀ। ਭੈਣੇ ਕੀ ਕਰਾਂ, ਹਜੇ ਗਾਜਰ ਦਾ ਅਚਾਰ ਪਾਉਣ ਦਾ ਟਾਈਮ ਹੀ ਨਹੀਂ ਲੱਗਿਆ। ਕੱਲ੍ਹ ਪਾਉਂਗੀ। ਤੇ ਸ਼ਲਗਮ ਵੀ ਚੀਰੇ ਪਏ ਆ, ਪਾਪਾ ਜੀ ਨੇ ਫੇਰ ਰੌਲਾ ਪਾ ਦੇਣਾ, ਮੈਂ ਤਾਂ ਤੇਰੇ ਨਾਮ ਤੇ ਸਬਜ਼ੀ ਚਲਾਈ ਆ ਵੀ ਤੂੰ ਅਚਾਰ ਵੀ ਨਹੀਂ ਪਾਇਆ। ਕੁਝ ਉਹ ਭੱਠੀ ਨਹੀਂ ਨਾ ਸਵਾਰੀ ਹੈਗੀ, ਫਿਰ ਭੱਠੀ ਦੇ ਵਿੱਚੋਂ ਉਹ ਕੱਢੀ ਹੋਈ ਸੀਗੀ ਪਾਈਪ ਜੀ। ਦੇਖਦੀ ਹਾਂ ਕੱਲ੍ਹ ਨੂੰ ਸਵਾਉਂਗੀ ਫੇਰ ਜਾ ਕੇ ਕਿਤੇ ਭੱਠੀ ਚੱਲੂਗੀ। ਨਹੀਂ ਮੈਂ ਗੈਸ ਤੇ ਕਰ ਲਵਾਂਗੀ ਬਸ ਸਾਰਾ ਕੁਝ। ਭਾਂਡੇ ਤਾਂ ਇੰਨੇ ਕੋਈ ਜ਼ਿਆਦਾ ਨਹੀਂ ਸੀਗੇ, ਬਸ ਥੋੜੇ ਜਿਹੇ ਸੀਗੇ। ਅੱਧਾ ਦੇ।
ਸੁੱਖੀ ਨੂੰ ਦਿਖਾਈ, ਮੈਂ ਦੇਖ ਪੱਕੀ, ਮੈਂ ਖਾ ਕੇ ਦੇਖ।
ਹਾਂ।
ਮੈਂ ਖਾਲੀ ਬਦਾਮਾਂ ਹੀ ਕਸੇ ਰਹਿ ਗਈ। ਅਗਲੀ ਵਾਰ ਦੂਈ इसमें ਦੂਈ ਨੂੰ ਬਦਾਮ ਵੀ ਖਿਲਾਣੇ।
ਤੇ ਇੱਧਰ ਹੋ ਜਾ, ਇੱਧਰ ਤੋਂ ਨਾ ਹੱਥ ਮੈਨੂੰ, ਇੱਧਰ ਭਾਂਡੇ ਧੋਣਾ।
ਇਹ ਕਹੇਗਾ ਅੱਛੀ ਹੈ ਪਰ ਕਰਾਈ ਹੈ ਟੇਸਟ, ਮੈਂ ਖਾ ਦੇਖ।
ਹਾਂ, ਉਹਨਾਂ ਟੇਸਟ ਦੇਖਿਆ ਕਰਕੇ।
ਹੈ ਇਹ ਉਹੀ ਹੈ ਚੀਜ਼ ਜੜੀ ਬੂਟੀਆਂ ਜਿਹੜੀ ਆਪਾਂ ਖਾਤਾ ਵਾਂ। ਮੈਂ ਤਾਂ ਦੁੱਧ ਤਾਂ ਆਪਣੇ ਵਾਸਤੇ ਬੜਾ ਚੰਗਾ।
ਆਪ ਮੈਂ ਪੰਜੀਰੀ ਨਹੀਂ ਖਾਈ ਕਹਦੇ, ਮੈਂ ਨੂੰ ਪੰਜੀਰੀ ਖਿਲਾ ਰਿਹਾ, ਦੇਖ ਲਾ। ਆ ਜੱਗ ਦਾ ਤਾਂ ਉਹ।